ਸਤਿਗੁਰਾਂ ਦੀ ਰਸ ਭਿੰਨੀ ਅੰਮ੍ਰਿਤ ਗੁਰਬਾਣੀ ਦਾ ਪਾਵਨ ਸ਼ਬਦ ਆਪ ਜੀ ਸਰਵਣ ਕਰ ਰਹੇ ਸੀ। ਇਹ ਪਾਵਨ ਸ਼ਬਦ ਭਗਤ ਕਬੀਰ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੈ, ਜਿਸ ਦੇ ਵਿੱਚ ਇੱਕ ਜਗਿਆਸੂ ਨੇ ਮਾਲਕ ਦੇ ਚਰਨਾਂ ਵਿੱਚ ਇੱਕ ਅਰਦਾਸ ਕੀਤੀ, ਮਾਲਕਾ, ਕਿ ਮੈਂ ਸੰਸਾਰ ਦੇ ਅੰਦਰ ਤੇ ਆਇਆ, ਪਰ ਇਸ ਸੰਸਾਰ ਦੇ ਅੰਦਰ ਆ ਕਰਕੇ ਜਿਸ ਕੰਮ ਦੇ ਲਈ ਤੂੰ ਮੈਨੂੰ ਸੰਸਾਰ ਦੇ ਅੰਦਰ ਭੇਜਿਆ, ਮੈਂ ਉਹ ਕੰਮ ਭੁੱਲ ਗਿਆ। ਕਿਉਂਕਿ ਸੰਸਾਰ ਦੇ ਲੋਭ ਲਾਲਚ ਦੇ ਵਿੱਚ, ਸੰਸਾਰ ਦੇ ਐਸ਼ੋ ਆਰਾਮ ਦੇ ਵਿੱਚ, ਸੰਸਾਰ ਦੀ ਝੂਠੀ ਸ਼ਾਨੋ ਸ਼ੌਕਤ ਦੇ ਵਿੱਚ ਆ ਕਰਕੇ ਮੈਂ ਉਸ ਰੱਬ ਦੇ ਦੱਸੇ ਹੋਏ ਮਾਰਗ ਨੂੰ ਭੁਲਾ ਬੈਠਾ। ਇਸ ਲਈ ਬੇਨਤੀ ਕੀਤੀ ਮਾਲਕ ਦੇ ਚਰਨਾਂ ਵਿੱਚ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭਉਜਲ ਫੇਰਾ। ਕਿ ਮੈਨੂੰ ਇਹ ਪਤਾ ਹੈ ਵੀ ਜਦੋਂ ਇਹ ਸਵਾਸਾਂ ਦੀ ਡੋਰ ਨੇ ਟੁੱਟਣਾ ਹੈ, ਮੈਂ ਪਰਤ ਕੇ ਵਾਪਸ ਸੰਸਾਰ ਦੇ ਵਿੱਚ ਦੁਬਾਰਾ ਆਵਾਂ ਜਾਂ ਨਾ ਆਵਾਂ, ਕੋਈ ਪਤਾ ਨਹੀਂ। ਇਸ ਸੰਸਾਰ ਨੂੰ ਸਾਡੇ ਦੇਖਦਿਆਂ ਦੇਖਦਿਆਂ ਪਤਾ ਨਹੀਂ ਕਿੰਨੇ ਅਲਵਿਦਾ ਕਹਿ ਕੇ ਚਲੇ ਗਏ ਨੇ। ਬੜੇ ਬੜੇ ਪੀਰ ਪੈਗੰਬਰ ਆਏ, ਪਰ ਉਹਨਾਂ ਪਰਤ ਕੇ ਵਾਪਸ ਆ ਕੇ ਕਿਸੇ ਨੇ ਨਹੀਂ ਦੱਸਿਆ ਵੀ ਇਸ ਜਹਾਨ ਦੇ ਜਾਣ ਮਗਰੋਂ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਹੁੰਦਾ ਕੀ ਹੈ। ਇਹ ਤੇ ਆਪਾਂ ਧਾਰਮਿਕ ਗ੍ਰੰਥਾਂ ਦੇ ਅੰਦਰ ਜੋ ਕੁਝ ਵੀ ਲਿਖਿਆ ਹੈ, ਉਸ ਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਅੰਮ੍ਰਿਤ ਗੁਰਬਾਣੀ ਦੇ ਅੰਦਰ ਇਸੀ ਪਾਵਨ ਸ਼ਬਦ ਦੇ ਅੰਦਰ ਭਗਤ ਕਬੀਰ ਜੀ ਨੇ ਜੋ ਖੁਲਾਸਾ ਕੀਤਾ, ਉਹ ਕਹਿਣ ਲੱਗੇ, ਦੇਹੀ ਗਾਵਾਂ ਜਿਉ ਧਰਮੈ ਤਉ ਬਸੈ ਪੰਚ ਕਿਰਸਾਣਾ। ਇਹ ਤੇਰਾ ਜਿਹੜਾ ਸਰੀਰ ਹੈ ਨਾ, ਸਮਝ ਇੱਕ ਨਗਰ ਦੀ ਤਰ੍ਹਾਂ ਹੈ, ਇੱਕ ਸ਼ਹਿਰ ਦੀ ਤਰ੍ਹਾਂ, ਇੱਕ ਪਿੰਡ ਦੀ ਤਰ੍ਹਾਂ ਹੈ। ਤੇ ਤੇਰੇ ਇਸ ਸ਼ਹਿਰ ਦੇ ਵਿੱਚ, ਤੇਰੇ ਸਰੀਰ ਰੂਪੀ ਇਸ ਨਗਰ ਦੇ ਵਿੱਚ ਪੰਜ ਕਿਰਸਾਨ ਨੇ। ਉਹ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ।
ਜਿਹੜੇ ਹਮੇਸ਼ਾ ਤੇਰੇ ਸਰੀਰ ਦੇ ਵਿੱਚ ਮੌਜੂਦ ਨੇ, ਕਿਤੋਂ ਬਾਹਰੋਂ ਨਹੀਂ ਆਉਂਦੇ। ਸਰੀਰ ਦੇ ਅੰਦਰ ਹੀ ਲੋਭ ਹੈ, ਸਰੀਰ ਦੇ ਅੰਦਰ ਹੀ ਅਹੰਕਾਰ ਹੈ, ਸਰੀਰ ਦੇ ਅੰਦਰ ਹੀ ਕਾਮ ਵਾਸਨਾ ਮੌਜੂਦ ਹੈ, ਕਿਤੋਂ ਬਾਹਰੋਂ ਨਹੀਂ ਆਉਂਦੀ। ਪਰ ਇਹਨਾਂ ਦਾ ਚੌਧਰੀ ਹੈ ਮਨ। ਇਹਨਾਂ ਸਾਰਿਆਂ ਦਾ ਜਿਹੜਾ ਸਰਪੰਚ ਹੈ, ਚੌਧਰੀ ਪ੍ਰਧਾਨ ਹੈ, ਉਹ ਹੈ ਮਨ। ਪਰ ਸੰਸਾਰ ਦੇ ਅੰਦਰ ਆ ਕਰਕੇ ਇਹ ਪੰਜ ਵਿਸ਼ੇ ਵਿਕਾਰ, ਇਹ ਪੰਜ ਕਿਰਸਾਨ ਇੰਨੇ ਬਲਵਾਨ ਹੋ ਗਏ ਨੇ ਕਿ ਉਸ ਮਨ ਚੌਧਰੀ ਦੀ ਗੱਲ ਸੁਣਦੇ ਨਹੀਂ। ਮਨ ਕਹਿੰਦਾ ਏ, ਭਲਿਆ ਪੁਰਖਾ, ਰੱਬ ਦੀ ਬੰਦਗੀ ਕਰਿਆ ਕਰ। ਮਨ ਦੇ ਵਿੱਚ ਫੁਰਨਾ ਪੈਦਾ ਹੋਇਆ ਕਿ ਮੈਂ ਰੱਬ ਦੀ ਇਬਾਦਤ ਕਰਾਂ, ਪਰਮਾਤਮਾ ਦਾ ਭਜਨ ਕਰਾਂ, ਸਿਮਰਨ ਕਰਾਂ, ਪਰ ਅੰਦਰੋਂ ਇੱਕਦਮ ਆਵਾਜ਼ ਆਈ, ਨਾ ਨਾ, ਤੂੰ ਧਨ ਕਮਾ। ਲੋਭ ਨੇ ਉਸੇ ਵੇਲੇ ਆ ਕੇ ਕੁੰਡੀ ਖੜਕਾ ਦਿੱਤੀ ਵੀ ਤੂੰ ਸੰਸਾਰ ਦੇ ਧਨ ਨੂੰ ਕਮਾ, ਜੇ ਤੇਰੇ ਕੋਲ ਧਨ ਹੋਵੇਗਾ ਤੇ ਸੰਸਾਰ ਦੇ ਲੋਕ ਤੈਨੂੰ ਇੱਜ਼ਤ ਦੇਣਗੇ, ਕਿਉਂਕਿ ਸੰਸਾਰ ਦੇ ਅੰਦਰ ਇੱਜ਼ਤ ਹੀ ਉਹਨਾਂ ਦੀ ਹੈ ਵੀ ਜਿਨ੍ਹਾਂ ਦੇ ਕੋਲ ਧਨ ਹੋਵੇ। ਗਰੀਬ ਨੂੰ ਤੇ ਪੁੱਛਦਾ ਕੋਈ ਨਹੀਂ। ਇਸ ਕਰਕੇ ਹਜ਼ੂਰ ਕਹਿਣ ਲੱਗੇ, ਇੱਕਦਮ ਮਨ ਆਵਾਜ਼ ਮਾਰ ਕੇ ਆਖਦਾ ਏ, ਤੂੰ ਧਨ ਕਮਾ, ਸੰਸਾਰ ਦਾ ਧਨ ਕੇ ਤੇਰੇ ਕੋਲ ਹੋਵੇਗਾ ਤੇ ਤੂੰ ਸੰਸਾਰ ਦੇ ਅੰਦਰ ਪਦ ਪ੍ਰਤਿਸ਼ਠਾ ਦਾ ਮਾਲਕ ਬਣ ਸਕਦਾ ਹੈ। ਮਨ ਨੇ ਗੱਲ ਸੁਣੀ ਕੋਈ ਨਹੀਂ। ਮਨ ਬਾਰ-ਬਾਰ ਫੁਰਨੇ ਬਣਾਈ ਗਿਆ, ਪਰ ਇਹ ਪੰਜ ਵਿਸ਼ੇ ਵਿਕਾਰ, ਕਿਤੇ ਕਾਮ ਆ ਕੇ ਹੈਵੀ ਹੋ ਜਾਂਦਾ ਹੈ, ਕਿਤੇ ਇਨਸਾਨ ਕ੍ਰੋਧੀ ਬਣ ਜਾਂਦਾ ਹੈ, ਦੂਜੇ ਦਾ ਧਨ ਵੇਖ ਕੇ ਲੋਭ ਪੈਦਾ ਹੋ ਜਾਂਦਾ ਹੈ। ਪਰ ਸਤਿਗੁਰੂ ਅੰਮ੍ਰਿਤ ਗੁਰਬਾਣੀ ਦੇ ਅੰਦਰ ਕਹਿਣ ਲੱਗੇ, ਨੈਣੋ ਨਕਟੋ ਸਰਵਣੋ ਰਸਪਤ ਇੰਦਰੀ ਕਹਿਆ ਨਾ ਮਾਨਾ। ਨੈਣੋ ਭਾਵ ਕਿ ਅੱਖਾਂ, ਅੱਖਾਂ ਰੱਜੀਆਂ ਨੇ ਕਿਸੇ ਦੀਆਂ? ਭਾਵੇਂ ਕੋਈ 10 ਸਾਲ ਦਾ ਹੋਵੇ ਬੱਚਾ, ਭਾਵੇਂ ਕੋਈ 50 ਸਾਲ ਉਮਰ ਭੋਗ ਲਈ ਹੋਵੇ, ਭਾਵੇਂ 70 ਤੇ 80 ਦਾ ਹੋ ਗਿਆ ਹੋਵੇ, ਕੋਈ ਕਹਿ ਸਕਦਾ ਏ ਵੀ ਅੱਜ ਵਿਆਹ ਦੇ ਵਿੱਚ ਚਮਚਮਾਉਂਦੀ ਜਿਹੜੀ ਖਿਲਾਰ ਪਈ ਹੋਈ ਹੈ ਤੇ ਮੈਂ ਅੱਜ ਵਿਆਹ ਦੇ ਵਿੱਚ ਨਹੀਂ ਜਾਵਾਂਗਾ ਤੇ ਮੈਂ ਤੇ ਘਰ ਹੀ ਠੀਕ ਆ? ਨਾ ਨਾ, ਬੁੜ੍ਹੇ ਤੇ ਪਹਿਲਾਂ ਤਿਆਰ ਹੁੰਦੇ ਨੇ ਵੀ ਉੱਥੇ ਵਿਆਹ ਦੇ ਵਿੱਚ ਪਤਾ ਨਹੀਂ ਕੀ ਕੁਝ ਹੁੰਦਾ ਹੋਵੇਗਾ, ਮੈਂ ਵੀ ਜਾ ਕੇ ਵੇਖਾਂ। ਭਾਵੇਂ ਜੀਵਨ ਸਾਰਾ ਉਹਨਾਂ ਚਮਚਮਾਉਂਦਿਆਂ ਨੂੰ ਦੇਖਦਿਆਂ ਲੰਘ ਗਿਆ, ਪਰ ਅਜੇ ਵੀ ਅੱਖਾਂ ਦੇ ਵਿੱਚ ਉਹ ਚਮਕ ਬਾਕੀ ਹੈ ਕਿ ਮੈਂ ਕੁਝ ਹੋਰ ਵੇਖ ਲਵਾਂ।
ਪਾਤਸ਼ਾਹ ਜੀ ਕਹਿੰਦੇ ਨੇ, ਅੱਖੀਂ ਦੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ। ਸੰਸਾਰ ਦੇ ਰੰਗ ਤਮਾਸ਼ਿਆਂ ਨੂੰ ਦੇਖ ਕਰਕੇ ਅੱਖਾਂ ਨਹੀਂ ਰੱਜੀਆਂ। ਇਸ ਲਈ ਭਗਤ ਕਬੀਰ ਜੀ ਕਹਿਣ ਲੱਗੇ, ਨੈਣੋ ਨਕਟੋ, ਨੱਕ ਕਹਿੰਦੇ ਨੇ ਨੱਕ ਨੂੰ, ਇਹ ਨੱਕ ਵੀ ਨਹੀਂ ਰੱਜਦੀ। ਨੱਕ ਦੇ ਵੀ ਆਪੋ ਆਪਣੇ ਸਵਾਦ ਨੇ। ਇੱਕ ਸਵਾਦ ਨੱਕ ਦਾ ਹੈ, ਮੇਰੀ ਸਮਾਜ ਦੇ ਵਿੱਚ ਨੱਕ ਬਣੀ ਰਵੇ, ਕਿਤੇ ਮੇਰੇ ਪਰਿਵਾਰ ਪਾਸੋਂ ਕੋਈ ਗਲਤ ਕੰਮ ਨਾ ਹੋ ਜਾਏ, ਮੇਰੀ ਨੱਕ ਨਾ ਕੱਟੀ ਜਾਏ। ਸਮਾਜ ਦੇ ਵਿੱਚ ਮੈਂ ਕੋਈ ਕਾਰ ਵਿਹਾਰ ਕਰ ਰਿਹਾ ਹਾਂ, ਉਹ ਕਾਰ ਵਿਹਾਰ ਸਮਾਜ ਤੋਂ ਉੱਪਰ ਹੋਣਾ ਚਾਹੀਦਾ ਹੈ। ਮੇਰੇ ਗੁਆਂਢੀ ਨੇ ਇਹ ਕੰਮ ਕੀਤਾ, ਮੈਂ ਇਸ ਤੋਂ ਉੱਪਰ ਕਰਾਂ, ਜੇ ਨਹੀਂ ਕੀਤਾ ਤੇ ਸਮਾਜ ਦੇ ਵਿੱਚ ਮੇਰੀ ਨੱਕ ਨਹੀਂ ਰਹਿਣੀ। ਇਸ ਨੇ 10 ਲੱਖ ਵਿਆਹ 'ਚ ਲਾਏ, ਮੈਂ 15 ਲਾਵਾਂਗਾ। ਜੇ ਮੈਂ 15 ਨਹੀਂ ਲਾਏ ਤੇ ਮੇਰੀ ਨੱਕ ਨਹੀਂ ਰਹਿਣੀ। ਜੇ ਮੈਂ ਸਾਦਾ ਜਿਹਾ ਵਿਆਹ ਕਰ ਦਿੱਤਾ ਤੇ ਬਰਾਦਰੀ ਦੇ ਵਿੱਚ ਮੇਰੀ ਨੱਕ ਨਹੀਂ ਰਹਿਣੀ। ਜੇ ਮੇਰੇ ਵਿਆਹ ਦੇ ਵਿੱਚ ਸ਼ਰਾਬਾਂ ਦੀਆਂ ਬੋਤਲਾਂ ਨਹੀਂ ਖੁੱਲ੍ਹਿਆ ਤੇ ਮੇਰੀ ਨੱਕ ਨਹੀਂ ਰਹਿਣੀ। ਭਗਤ ਜੀ ਕਹਿਣ ਲੱਗੇ, ਇਹ ਨੱਕ ਦਾ ਵੀ ਸਵਾਲ ਹੈ। ਨੈਣੋ ਨਕਟੋ ਸਰਵਣ, ਇਹ ਦੋਵੇਂ ਕੰਨ ਬੜਾ ਕੁਝ ਸੁਣਦੇ ਨੇ। ਹਜ਼ੂਰ ਨੇ ਤੇ ਕਿਹਾ ਸੀ ਕਿ ਪਰਮਾਤਮਾ ਦੀ ਬਾਣੀ ਨੂੰ ਸੁਣੀਂ, ਜਿੱਥੇ ਕਿਤੇ ਰੱਬ ਦੀ ਇਬਾਦਤ ਹੋਵੇ, ਪਰਮਾਤਮਾ ਦਾ ਭਜਨ ਹੋਵੇ, ਕਿਸੇ ਉਸ ਮਾਲਕ ਦੀ ਕੀਰਤੀ ਗਾਈ ਜਾ ਰਹੀ ਹੋਵੇ, ਇਹਨਾਂ ਕੰਨਾਂ ਦੇ ਰਾਹੀਂ ਉਹ ਬੋਲ ਸੁਣਨੇ ਨੇ। ਪਰ ਇਨਸਾਨ ਕੀ ਸੁਣਦਾ ਹੈ? ਇਨਸਾਨ ਸੰਸਾਰ ਦੇ ਅੰਦਰ ਸੁਣਦਾ ਕੀ ਹੈ? ਸੰਸਾਰ ਦੇ ਨਾਚ ਗਾਨ ਸੁਣਦਾ ਹੈ, ਸੰਸਾਰ ਦੀਆਂ ਚੁਗਲੀਆਂ ਸੁਣਦਾ ਹੈ, ਸੰਸਾਰ ਦੀਆਂ ਨਿੰਦਿਆਂ ਸੁਣਦਾ ਹੈ। ਕਿਉਂਕਿ ਇਹ ਸਰੀਰ ਦੇ ਜਿਹੜੇ ਕੰਨ ਨੇ, ਆਦੀ ਹੋ ਚੁੱਕੇ ਨੇ ਉਹ ਕੁਝ ਸੁਣਨ ਦੇ ਲਈ। ਚੰਗਾ ਸੁਣਨਾ ਇਹ ਪਸੰਦ ਨਹੀਂ ਕਰਦੇ, ਕਿਉਂਕਿ ਜੋ ਮਨ ਚੌਧਰੀ ਕਹਿ ਰਿਹਾ ਹੈ, ਉਸ ਦੀ ਗੱਲ ਮੰਨਦੇ ਹੀ ਕੋਈ ਨਹੀਂ। ਦੇਹੀ ਗਾਵਾ ਜੀਉ ਧਰਮੈ ਤਉ ਬਸੈ ਪੰਚ ਕਿਰਸਾਨਾ, ਨੈਣੋ ਨਕਟੋ ਸਰਵਣੋ ਰਸਪਤ। ਰਸਪਤ ਇਹ ਜੀਭ, ਸਾਦੀ ਜੀਭ ਨਾ ਰੱਜਿਆ। ਇਹ ਸਵਾਦ ਚੱਖ ਚੱਖ ਕੇ ਰੱਜਦੀ ਕੋਈ ਨਹੀਂ। ਇਸ ਦੇ ਵੀ ਬੇਅੰਤ ਸਵਾਦ ਨੇ। ਕੇਵਲ ਸੰਸਾਰ ਦੇ ਭੋਜਨ ਦੇ ਸਵਾਦ ਨਾਲ ਨਹੀਂ ਰੱਜਦੀ ਵੀ ਕਿਤੇ ਚੰਗਾ ਭੋਜਨ ਖਾ ਲਿਆ ਤੇ ਜੀਭ ਜਿਹੜੀ ਹੈ ਉਹ ਰੱਜ ਜਾਂਦੀ ਹੈ। ਇਸ ਜੀਭ ਦੇ ਵੀ ਆਪੋ ਆਪਣੇ ਸਵਾਦ ਨੇ। ਸਤਿਗੁਰੂ ਆਖਦੇ ਨੇ, ਸੱਜਣਾ, ਇੱਕ ਜੀਭ ਤੇ ਸਵਾਦ ਹੈ ਵੀ ਸੰਸਾਰ ਦਾ ਕੋਈ ਮੀਠਾ ਸਲੂਣਾ ਭੋਜਨ ਛਕਿਆ ਤੇ ਰੱਜ ਗਈ, ਪਰ ਇੱਕ ਜੀਭ ਦਾ ਸਵਾਦ ਹੈ, ਜਦੋਂ ਤੱਕ ਉਹ ਕਿਸੇ ਦੇ ਨਿੰਦਿਆ ਨਹੀਂ ਕਰਦੀ, ਜਿਸ ਚੁਗਲੀ ਨਹੀਂ ਕਰਦੀ, ਤੇ ਉਹ ਰੱਜਦੀ ਨਹੀਂ। ਸੁਭਾਅ ਹੁੰਦਾ ਹੈ।
ਬੰਦੇ ਦਾ ਆਪੋ ਆਪਣਾ ਸੁਭਾਅ ਹੈ ਕਿ ਜਦੋਂ ਤੱਕ ਉਸ ਦੀ ਜੀਭ 2, 4, 10 ਬੰਦਿਆਂ ਦੇ ਅੱਗੇ ਗੱਲ ਨਹੀਂ ਕਰਦੀ, ਉਸ ਦੀ ਜੀਭ ਰਜਦੀ ਕੋਈ ਨਹੀਂ। ਇਸ ਲਈ ਭਗਤ ਜੀ ਕਹਿਣ ਲੱਗੇ, ਇੰਦਰੀ ਕਹਿਆ ਨਾ ਮਾਨਾ, ਕਿ ਸਰੀਰ ਦੇ ਜਿਹੜੇ ਹੋਰ ਵੀ ਅੰਗ ਨੇ, ਇਹਨਾਂ ਇੰਦਰੀਆਂ ਨੇ ਇਸ ਮਨ ਚੌਧਰੀ ਦੀ ਗੱਲ ਨਹੀਂ ਮੰਨੀ। ਖੈਰ, ਸ਼ਬਦ ਤੇ ਬੜਾ ਲੰਬੇਰਾ ਹੈ, ਵਿਚਾਰ ਵੀ ਬਹੁਤ ਲੰਮੀਆਂ ਨੇ। ਅੱਜ ਆਪਾਂ ਸਰਦਾਰ ਗੁਰਿੰਦਰ ਸਿੰਘ ਜੀ ਦੀ ਆਤਮਿਕ ਸ਼ਾਂਤੀ ਲਈ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਨ ਦੇ ਲਈ ਇਕੱਤਰ ਹੋਏ ਹਾਂ। ਪਾਤਸ਼ਾਹ ਜੀ ਆਖਦੇ ਨੇ, ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਬੜੇ ਪਿਆਰ ਦੇ ਨਾਲ, ਐ ਮੇਰੇ ਮਿੱਤਰ, ਮੇਰੇ ਭਰਾ, ਵੀ ਮੇਰੀ ਗੱਲ ਸੁਣ, ਇਹ ਸੰਸਾਰ ਦੀ ਜਿਹੜੀ ਰਚਨਾ ਹੈ, ਬਣਤਰ ਹੈ, ਇਹ ਝੂਠ ਹੈ। ਕਹੈ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਜਿਵੇਂ ਬਾਲੂ ਦੀ ਕੋਈ ਕੰਧ ਬਣਾ ਦੇ, ਉਹ ਬਹੁਤਾ ਸਮਾਂ ਟਿਕਦੀ ਨਹੀਂ, ਇੱਕ ਦਿਨ ਢਹਿ ਢੇਰੀ ਹੋ ਜਾਂਦੀ ਹੈ। ਇਸੀ ਤਰ੍ਹਾਂ ਹਜ਼ੂਰ ਕਹਿੰਦੇ ਨੇ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਫਿਰ ਬੜੇ ਪਿਆਰ ਦੇ ਨਾਲ ਕਿਹਾ, ਜਿਵੇਂ ਜਲ ਤੇ ਪਾਣੀ ਤੇ ਬੁਲਬੁਲੇ ਉੱਠਦੇ ਨੇ, ਸਮਾਂ ਪਾ ਕੇ ਉਹ ਖਤਮ ਹੋ ਜਾਂਦੇ ਨੇ, ਦੂਜੇ ਬਣ ਜਾਂਦੇ ਨੇ, ਉਹ ਖਤਮ ਹੋ ਜਾਂਦੇ ਨੇ। ਇਸੀ ਢੰਗ ਦੇ ਨਾਲ ਸੰਸਾਰ ਦੀ ਉਸ ਪਰਮਾਤਮਾ ਨਿਰੰਕਾਰ ਦੀ ਬਣਤਰ ਹੈ। ਇੱਕ ਸੰਸਾਰ ਦੇ ਅੰਦਰ ਆਇਆ, ਸਮਾਂ ਪਾ ਕੇ ਸੰਸਾਰ ਦੇ ਅੰਦਰ ਆਏ, ਸੰਸਾਰ ਦੇ ਅੰਦਰ ਆ ਕਰਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਮਾਲਕ ਦੇ ਦੇਸ਼ ਨੂੰ ਰਵਾਨਾ ਹੋ ਗਏ। ਇਸ ਲਈ ਪਾਤਸ਼ਾਹ ਜੀ ਆਖਦੇ ਨੇ, ਭਾਈ ਤੂੰ ਸੰਸਾਰ ਦੇ ਅੰਦਰ ਆਪਣੇ ਜੀਵਨ ਸਫ਼ਰ ਨੂੰ ਸਫਲ ਕਰ ਸਕਦਾ ਹੈ ਜੇ ਪਰਮਾਤਮਾ ਦੀ ਬੰਦਗੀ ਕੋਲ ਹੋਵੇ। ਤਿੰਨ ਅਵਸਥਾ ਨੇ, ਬਾਲ, ਜਵਾਨੀ ਔਰ ਬਿਰਧ। ਬਚਪਨਾ ਹੈ, ਜਵਾਨੀ ਹੈ ਤੇ ਬੁਢੇਪਾ ਹੈ। ਇੱਕ ਅਦੀਬ ਨੇ ਬੜੇ ਸੁੰਦਰ ਬਚਨ ਕਹੇ ਨੇ। ਉਹ ਕਹਿੰਦਾ ਹੈ, ਐ ਮੇਰੇ ਮੌਲਾ, ਤੇਰੀ ਦੁਨੀਆ ਬੜੀ ਫਾਨੀ ਦੇਖੀ। ਐ ਮੇਰੇ ਮੌਲਾ, ਤੇਰੀ ਦੁਨੀਆ ਬੜੀ ਫਾਨੀ ਦੇਖੀ, ਯਹਾਂ ਹਰ ਇੱਕ ਚੀਜ਼ ਆਨੀ ਤੇ ਜਾਨੀ ਦੇਖੀ। एक बुढ़ेपा है जो आकर नहीं जाता, एक जवानी है जो जाकर नहीं आती। ਜਵਾਨੀ ਇੱਕ ਵਾਰੀ ਚਲੀ ਜਾਂਦੀ ਹੈ, ਮੁੜ ਕੇ ਆਉਂਦੀ ਨਹੀਂ। ਬੁਢੇਪਾ ਇੱਕ ਵਾਰੀ ਆ ਜਾਂਦਾ ਹੈ, ਨਾਲ ਹੀ ਲੈ ਕੇ ਜਾਂਦਾ ਹੈ।
ਇਸ ਲਈ ਪਾਤਸ਼ਾਹ ਜੀ ਆਖਦੇ ਨੇ, ਰਹਿੰਦੇ ਜੀਵਨ ਦੇ ਵਿੱਚ ਜੋ ਸਮਾਂ ਲੰਘ ਗਿਆ ਸੰਸਾਰ ਦੇ ਅੰਦਰ, ਉਸ ਨੂੰ ਰਹਿਣ ਦਿਓ। ਜਿਹੜੇ ਅਗਲੇ ਪਲ ਬਚੇ ਨੇ, ਇਨਸਾਨ ਸੋਚਦਾ ਹੈ, ਯਾਰ ਮੇਰੀ ਤੇ ਸਾਰੀ ਜ਼ਿੰਦਗੀ ਗਰਕ ਗਈ ਹੈ, ਮੈਂ ਤੇ ਭਜਨ ਕੀਤਾ ਕੋਈ ਨਹੀਂ। ਪਰ ਸਤਿਗੁਰੂ ਆਖਦੇ ਨੇ, ਸਾਰੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕੀਤੀ, ਆਗੇ ਸਮਝ ਚਲੋ ਨੰਦ ਲਾਲਾ, ਪੀਛੈ ਜੋ ਬੀਤੀ ਸੋ ਬੀਤੀ। ਜਿਹੜਾ ਬੀਤ ਗਿਆ ਬੀਤ ਲੈਣ ਦੇ, ਜਿਹੜਾ ਸਮਾਂ ਰਹਿੰਦਾ ਹੈ ਉਸ ਸਮੇਂ ਨੂੰ ਸਫਲਾ ਕਰ ਲੈ, ਪਰੋਪਕਾਰ ਕਰਕੇ, ਬਾਣੀ ਪੜ੍ਹ ਕੇ, ਸਿਮਰਨ ਕਰਕੇ, ਭਜਨ ਬੰਦਗੀ ਕਰਕੇ, ਜਿਹੜੇ ਭਾਵਨਾ ਦੇ ਨਾਲ ਭਿੱਜ ਕੇ ਕਰਮ ਕਰਦੇ ਨੇ, ਪਾਤਸ਼ਾਹ ਜੀ ਕਿਰਪਾ ਕਰਨ, ਉਸ ਪਵਿੱਤਰ ਪਾਵਨ ਆਤਮਾ ਨੂੰ ਸਦੀਵੀ ਕਾਲ ਆਪਣੇ ਚਰਨਾਂ ਵਿੱਚ ਨਿਵਾਸ, ਪਿੱਛੇ ਪਰਿਵਾਰ ਦੇ ਜੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।